ਥਾਣੇ ਇਕੱਠੇ ਹੋਏ ਆ ਭਾਜੀ। ਆਪਾਂ ਕਮੇਟੀਆਂ ਵਾਲਾ ਬੰਦੇ ਸੀਗੇ, ਉਹਦੇ ਕੋਲ ਪੈਸੇ ਲੈਣੇ ਸੀਗੇ, ਉਹ ਪੈਸੇ ਲੈ ਕੇ ਆਪਣੇ ਦੌੜ ਗਿਆ ਭਾਜੀ।
ਕੀ ਨਾਮ ਆ ਉਸ ਵਿਅਕਤੀ ਦਾ?
ਉਹ ਹੈਪੀ ਜੀ।
ਇਹ ਕੁਝ ਦਿਨ ਪਹਿਲੇ ਦੀ ਗੱਲ ਆ ਕਿ ਅੱਜ ਕੀ ਹੋਇਆ ਜਿਹੜਾ ਇਕੱਠੇ ਹੋਏ ਆਪਾਂ?
ਅੱਜ ਹੈਪੀ ਨੂੰ ਅਰੈਸਟ ਕਰ ਲਿਆ ਜੀ ਇਹਨਾਂ ਨੇ।
ਅੱਛਾ।
ਪੇਸ਼ ਕਰਨਾ, ਉਹ ਕਿਸੇ ਬੰਦੇ ਦੇ ਥਰੂ ਪੇਸ਼ ਹੋਇਆ ਅੱਜ ਉਹ, ਤੇ ਕਹਿੰਦਾ ਜੀ ਮੈਨੂੰ ਬੰਦੇ ਪਰੇਸ਼ਾਨ ਕਰਦੇ ਬਿਨਾਂ ਗੱਲ ਤੋਂ, ਜਿਹਨਾਂ ਦੇ ਮੈਂ ਪੈਸੇ ਨਹੀਂ ਦੇਣੇ ਹੈਗੇ।
ਹਾਂ। ਅੱਛਾ।
ਭਾਈ, ਕਿੰਨੇ ਟਾਈਮ ਬਾਅਦ ਇਹ ਮੋਹਰੇ ਆਇਆ ਸਿਟੀ ਥਾਣੇ ਦੇ?
ਇਹ ਭਾਜੀ ਆਪਾਂ ਨੂੰ ਹਫਤਾ ਹੋ ਗਿਆ, ਇੱਕ ਇੱਕ ਹਫਤੇ ਬਾਅਦ ਪੇਸ਼ ਹੋ ਗਿਆ ਜੀ ਇਹ।
ਹਫ਼ਤੇ ਤੋਂ ਬਾਅਦ। ਕਿੰਨੇ ਕੁ ਦੀ ਠੱਗੀ ਮਾਰੀ ਸੀ ਇਸ ਬੰਦੇ ਨੇ?
ਇਹ ਭਾਈ ਪੰਦਰਾਂ ਕਰੋੜ ਦੀ ਕਹਿੰਦੇ ਠੱਗੀ, ਬਾਕੀ ਹੁਣ ਹਿਸਾਬ ਕੀਤਾ ਪਤਾ ਲੱਗੂ ਕਿੰਨੇ ਦੀ ਤੇ ਕਿੰਨੇ।
ਤੇ ਕੌਣ ਇਹਨਾਂ ਨੂੰ ਅਹ, ਲੈ ਕੇ ਆਇਆ ਫਗਵਾੜੇ 'ਚ?
ਇਹ ਨਹੀਂ ਭਾਈ, ਇਹ ਨਹੀਂ ਪਤਾ ਕੌਣ ਰੈਸਟੋਰੈਂਟ ਉਹ ਉੱਥੇ ਲਿਆਂਦਾ ਬੰਦਾ, ਇਹ ਨਹੀਂ ਪਤਾ ਕੌਣ ਲੈ ਕੇ ਆਇਆ ਜੀ।
ਕੀ ਹੁਣ ਪੁਲਿਸ ਨੇ ਅਰੈਸਟ ਪਾਈ ਉਹਦੀ?
ਇਹਦੀ ਪ੍ਰੈਸ ਕਾਨਫਰੰਸ ਜਿਹੜੀ ਹੋਈ ਹੈ, ਨਹੀਂ, ਪ੍ਰੈਸ ਕਾਨਫਰੰਸ ਜਿਹੜੀ ਹੋਈ ਹੈ, ਕਿੱਥੇ ਹੋਈ ਹੈ ਇਹਦੀ?
ਹਾਂਜੀ ਹਾਂਜੀ, ਉਹ ਚੈਨ ਸਾਹਿਬ ਗੁਰਦੁਆਰੇ ਨਗਰਾਂ ਚ ਪਤਾ ਸੀ।
ਨਵਰੰਗ ਚੈਨਲ ਤੇ ਹੋਈ ਹੈ। ਹਾਂ, ਨਵਰੰਗ ਚੈਨਲ ਤੇ ਹੋਈ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲੋਂ ਭਾਜੀ?
ਪ੍ਰਸ਼ਾਸਨ ਕੋ ਭਾਈ ਸਾਡੇ ਪੈਸੇ ਦਵਾਏ ਜਾਵੇ, ਜਿੰਨੇ ਸਾਡੇ ਪੈਸੇ ਸਾਡਾ ਹੱਕ ਹੈ ਸਾਨੂੰ ਮਿਲ ਜਾਵੇ ਭਾਜੀ।
ਭਾਈ, ਜਿੰਨੀਆਂ ਜਿੰਨੀਆਂ
ਤੁਹਾਡੀ ਕੋਈ ਗੱਲਬਾਤ ਹੋਈ ਇਹਦੇ ਨਾਲ?
ਨਹੀਂ, ਸਾਡੇ ਨਾਲ ਕੋਈ ਨਹੀਂ ਗੱਲ।
ਕਾਪੀਆਂ ਬੋਲਦੀਆਂ ਨਾ, ਜਿੰਨੀ ਜਿੰਨੀ ਕਾਪੀਆਂ ਪੇਮੈਂਟਾਂ ਤੇ ਬੋਲਦੀਆਂ, ਉਨੀ ਪੇਮੈਂਟ ਦੇ ਦੇਵੇ।
ਸਾਡੇ ਕੋਲ ਹੁਣ ਕੋਰਟ ਸਾਰਾ ਪ੍ਰੂਫ ਪਿਆ ਭਾਜੀ, ਸਾਰੇ ਪ੍ਰੂਫ ਪਏ ਹੋਏ ਸਾਡੇ ਕੋਲ
ਭਾਜੀ, ਔਨ ਰਿਕਾਰਡ ਨਿਊ ਇਹਦਾ ਨਿਊ ਫਰੈਂਡ ਕਲੈਕਸ਼ਨ ਦੀਆਂ ਜਿਹੜੀਆਂ ਨਾ ਸਲਿੱਪਾਂ ਵਾ ਕਮੇਟੀ ਦੀਆਂ, ਉਹ ਸਾਡੇ ਕੋਲ ਆ, ਠੀਕ ਆ।
ਸਾਰਾ।
ਉਹ ਸਲਿੱਪਾਂ ਦੇ ਬਿਹੇਵ ਤੇ ਇਹਦੀ ਜੋ ਆਨਲਾਈਨ ਟ੍ਰਾਂਜੈਕਸ਼ਨ ਹੋਈ, ਉਹਦੇ ਬਿਹੇਵ ਤੇ ਜਿੰਨੇ ਪੈਸੇ ਬਣਦੇ ਆ ਸਾਡੇ ਦੇਵੇ।
ਭਾਜੀ, ਕੈਮਰੇ ਮੂਹਰੇ ਆ ਕੇ ਅਗਲੇ ਨੇ ਇੱਕ ਗੱਲ ਕਹੀ ਆ ਕਿ ਪੰਜ ਲੱਖ ਦੀ ਕਮੇਟੀ, ਵੀਹ ਹਜ਼ਾਰ ਦਿੱਤਾ, ਕਮੇਟੀ ਪੰਜ ਲੱਖ ਦੀ ਆ, ਉਹਦਾ ਕੀ ਮਾਮਲਾ ਆ?
ਭਾਜੀ, ਪੰਜ ਲੱਖ ਦੀ ਭਾਵੇਂ ਕਮੇਟੀ ਆ, ਠੀਕ ਆ, ਸਾਡੀਆਂ ਅਠਾਰਾਂ ਉੱਨੀ ਵੀਹ ਕਮੇਟੀਆਂ ਆਉਂਦੀਆਂ, ਅਠਾਰਾਂ ਗਈਆਂ, ਉੱਨੀ ਗਈਆਂ, ਉਹ ਤਾਂ ਸਾਰੀਆਂ ਲੈ ਕੇ ਗਿਆ ਨਾ ਸਾਡੀਆਂ।
ਉਹਦਾ ਤਾਂ ਕਹਿਣਾ ਹੈ ਕਿ ਦਸ ਗੁਣਾ ਵੱਧ ਪੈਸੇ ਮੰਗਦੇ ਆ।
ਭਾਈ, ਜਿਹੜਾ ਦਸ ਗੁਣਾ ਗੱਲ ਔਨ ਸਬੂਤ।
ਔਨ ਸਬੂਤ ਗੱਲ ਕਰਾਂਗੇ ਭਾਈ, ਔਨ ਸਬੂਤ ਗੱਲ ਕਰਾਂਗੇ ਆਪਾਂ, ਏਦਾਂ ਨਹੀਂ ਗੱਲ ਕਰਨੀ। ਔਨ ਸਬੂਤ। ਉਹ ਨਹੀਂ ਮਰੂਗਾ, ਅਸੀਂ ਮਰਾਂਗੇ।
ਇੱਕ ਮਿੰਟ, ਜੇ ਉਹ ਕਹਿੰਦਾ ਨਾ, ਜੇ ਉਹ ਕਹਿੰਦਾ, ਜੇ ਉਹ ਕਹਿੰਦਾ ਤੇ ਰਾਤ ਨੂੰ ਮੈਨੂੰ ਲੋਕ ਫੋਨ ਕਰਕੇ ਪਰੇਸ਼ਾਨ ਕਰਦੇ ਸੀ, ਫੋਨ ਲੋਕਾਂ ਨੇ ਰਾਤ ਨੂੰ ਪੈਸੇ ਲੈਣ ਨੂੰ ਪਰੇਸ਼ਾਨ ਕਰਨੇ, ਪੈਸੇ ਦੇਣ ਨੂੰ ਥੋੜਾ ਪਰੇਸ਼ਾਨ ਕਰਨਾ ਕਿਸੇ ਨੇ।
ਨਹੀਂ, ਤੁਹਾਡੀ ਪ੍ਰਸ਼ਾਸਨ ਨਾਲ ਗੱਲਬਾਤ ਹੋਈ?
ਦੂਜੀ ਗੱਲ ਹੋਰ, ਇਹ ਕਹਿੰਦਾ ਮੈਨੂੰ ਪਰੇਸ਼ਾਨ ਕਰਦੇ ਆ, ਮੈਨੂੰ ਤੰਗ ਕਰਦੇ ਆ। ਇਹਨੇ ਅੱਜ ਤੱਕ ਕਿਸੇ ਕਿਸੇ ਕੰਪਲੇਂਟ ਨਹੀਂ ਕੀਤੀ, ਕਿਸੇ ਦੀ ਰਿਕਾਰਡਿੰਗ, ਕਿਸੇ ਦੀ ਚੈਟਿੰਗ ਦਾ ਦਿਖਾ ਦੇਵੇ। ਮਰ ਗਿਆ ਮੁੱਕਰ ਗਿਆ ਦਾ ਕੀ ਲੈਣਾ? ਇਹ ਪਤਾ ਨਹੀਂ ਸੁਸਾਈਡ ਨੋਟ ਲਿਖ ਕੇ ਮਰੂਗਾ ਕਿ ਨਹੀਂ ਮਰੂਗਾ। ਇੱਥੇ ਕਿੰਨੇ ਜਾਣੇ ਮਰਨੇ ਤੁਹਾਨੂੰ ਸ਼ਾਇਦ ਬਾਅਦ ਚੋਂ ਲੱਗ ਜਾਣਾ ਪਤਾ।
ਭਾਈ, ਲੋਕੀ ਤਾਂ ਕਹਿੰਦੇ ਸੀ ਇਹ ਬਾਹਰ ਚਲਾ ਗਿਆ ਬੰਦਾ, ਕਿੱਥੋਂ ਲੱਭਾ ਫਿਰ ਇਹ ਅੱਜ?
ਇਹ ਲੱਭਾ ਪ੍ਰਸ਼ਾਸਨ ਹੀ ਦੱਸ ਸਕਦਾ, ਸਾਨੂੰ ਤਾਂ ਫੋਨ ਆਏ, ਕਿੱਥੇ ਗਿਆ ਕਿੱਥੇ ਨਹੀਂ
ਹੂੰ ਤੇ ਇਸ ਟਾਈਮ ਬੰਦਾ ਕਿੱਥੇ ਹੋਣੇ? ਪ੍ਰਸ਼ਾਸਨ ਦੇ ਕੋਲ ਹੈ ਨਹੀਂ, ਅੰਦਰ ਤੋਂ ਤੁਹਾਡੀ ਗੱਲਬਾਤ ਹੋਈ
ਪਤਾ ਨਹੀਂ, ਪ੍ਰਸ਼ਾਸਨ ਦੇ ਕੋਲ ਪਤਾ।
ਭਾਜੀ, ਪ੍ਰਸ਼ਾਸਨ ਕੋ ਹੱਥ ਪੱਲਾ ਨਹੀਂ ਫੜਾ ਰਿਹਾ।
ਐਸਐਚਓ ਨਾਲ?
ਉਹ ਨਹੀਂ ਫੜਾਊਗਾ, ਫੜਾਊਗਾ। ਦੇਖੋ, ਪ੍ਰਸ਼ਾਸਨ ਨੇ ਦਸਾਂ ਦਿਨ ਦਸ ਦਿਨ ਨਹੀਂ ਪੈਣ ਦਿੱਤੇ, ਬੰਦਾ ਲੱਭ ਦਿੱਤਾ, ਕੋਈ ਗੱਲ ਨਹੀਂ। ਇਹ ਸਾਰਾ ਕੁਝ ਮੋਹਰੇ ਆ ਜਾਣਾ ਔਰ ਬਹੁਤ ਕੁਝ ਫਗਵਾੜੇ ਦੇ ਲੋਕੀ ਕਹਿਣਾ ਵੀ ਚਾਹੁੰਦੇ ਪਰ ਨਹੀਂ ਕਹਿੰਦੇ। ਤੁਸੀਂ ਵੀ ਮਨੂ ਜੀ ਸਭ ਕੁਝ ਜਾਣਦੇ ਆ, ਇਹਦਾ ਹੱਲ ਰੱਬ ਕਰੂਗਾ।
ਇੱਥੇ ਪਰ- ਪਰਚਾ ਦਰਜ ਹੋਇਆ ਸੀ? ਕਿਹੜੇ ਕਿਹੜੇ ਧਾਰਾ ਲਾਈਆਂ ਸੀਗੀਆਂ ਇੱਥੇ?
ਪਰਚਾ ਦਰਜ ਹੋਇਆ ਸੀ ਹੈ
ਧਾਰਾ
ਕਿਹੜੀਆਂ ਕਿਹੜੀਆਂ ਧਾਰਾ ਲੱਗੀਆਂ
ਉਹ ਉੱਥੇ ਉਹਦੇ ਵਿੱਚ ਮੇਰੇ ਖਿਆਲ ਚਾਰ ਸੌ ਵੀਹ, ਚਾਰ ਸੌ ਛੇ, ਪਤਾ ਨਹੀਂ ਕਿੰਨੀਆਂ ਉੱਥੋਂ ਪਰਚੇ।
ਕਿਹੜੀਆਂ ਲਾਈਆਂ ਸੀ? ਸ਼ਹਿਰ ਦੇ ਵਿੱਚ ਕਿੰਨੀ ਗਿਣਤੀ 'ਚ ਠੱਗੀ ਮਾਰੀ ਇਸ ਬੰਦੇ ਨੇ?
ਇਹ ਤਾਂ ਹੁਣ ਜਦੋਂ ਕਾਊਂਟਿੰਗ ਹੋਏਗੀ ਪੇਪਰ ਵਰਕ ਤੇ ਸਾਰੀ ਪਤਾ ਲੱਗੇ।
ਫੇਰ ਵੀ ਕੋਈ ਅੰਦਾਜ਼ਾ ਕਿੰਨੇ ਬੰਦੇ ਹੋਣਗੇ?
ਅਸੀਂ ਕਹਿਣ ਨੂੰ ਤਾਂ ਅਸੀਂ ਪਹਿਲੇ ਦਿਨ ਤੋਂ ਪੰਦਰਾਂ ਕਰੋੜ ਦੀ ਕਹਿੰਦੇ ਆ, ਠੀਕ ਹੈ ਨਾ? ਇਹ ਹੁਣ ਸਾਰਾ ਗਰਾਊਂਡ ਲੈਵਲ ਦੀ ਹਕੀਕਤ ਆ ਜਾਣੀ। ਗੱਲ ਇਹ ਆ, ਮਰ ਗਿਆ ਮੁੱਕਰ ਗਿਆ ਦਾ ਰੱਬ ਰਾਖਾ, ਠੀਕ ਹੈ ਨਾ?
ਮਾਮਲਾ ਕੀ ਇੱਕ ਜਿਹੜਾ ਅੱਜ ਤੁਸੀਂ ਆਪਣੇ ਪ੍ਰੈਸ ਕਾਨਫਰੰਸ ਵਗੈਰਾ ਕਰ ਰਹੇ?
ਸਰ ਜੀ, ਇਦਾਂ ਹੈ ਨਾ, ਮੇਰੇ ਉੱਤੇ ਝੂਠੇ ਆਰੋਪ ਲਾਏ ਗਏ ਕਿ ਮੈਂ ਕਮੇਟੀਆਂ ਲੈ ਕੇ ਲੋਕਾਂ ਦੀਆਂ ਭੱਜ ਗਿਆ ਜਾਂ ਨੱਠ ਗਿਆ ਵਾਂ। ਮੈਂ ਭੱਜਿਆ ਨੱਠਿਆ ਨਹੀਂ ਹੈਗਾ। ਮੈਂ ਲੋਕਾਂ ਦੇ ਜਿਹੜੇ ਨੇ ਦੇਣੇ ਆ, ਉਹ ਮੈਂ ਹੱਥੀਂ ਬੰਨੀ ਦੇਣੇ ਆ ਜਿੰਨੇ ਕੁ ਦੇਣਦਾਰ, ਪਰ ਲੋਕਾਂ ਨੇ ਵਧਾ ਚੜਾ ਕੇ ਦਸ ਗੁਣਾ ਕਰਕੇ ਇਹ ਪੈਸਿਆਂ ਦਾ ਮਾਮਲਾ ਅੱਗੇ ਰੱਖ ਦਿੱਤਾ ਹੈ, ਜਿਹੜਾ ਇੰਨੀ ਦੇਣਦਾਰੀ ਨਹੀਂ ਹੈਗੀ। ਪਰ ਲੋਕਾਂ ਦੇ ਵਿੱਚ ਇਹ ਆ ਵੀ ਕਿਸੇ ਦਾ ਮੈਂ ਜੇ ਪੰਜ ਲੱਖ ਵਾਲੀ ਕਮੇਟੀ ਕਿਸੇ ਨੇ ਪਹਿਲੀ ਪਾਈ ਆ, ਉਹਨੇ ਵੀਹ ਹਜ਼ਾਰ ਰੁਪਏ ਦਿੱਤਾ ਤੇ ਉਹ ਪੰਜ ਲੱਖ ਰੁਪਏ ਕਹਿਣ ਲੱਗ ਪਿਆ, ਕਿਸੇ ਨੇ ਦਸ ਲੱਖ ਕਹਿਣ ਲੱਗ ਪਿਆ। ਇਦਾਂ ਕਰ ਕਰਕੇ ਪੈਸੇ ਬਹੁਤ ਜ਼ਿਆਦਾ ਲੋਕਾਂ ਨੇ ਵਧਾਈ ਚੜਾਏ ਆ। ਇੰਨੇ ਪੈਸੇ ਨਹੀਂ ਹੈਗੇ। ਹਾਂ, ਜਿਨ੍ਹਾਂ ਦੇ ਦੇਣੇ ਆ ਉਹ ਮੈਂ ਹੱਥੀਂ ਬੰਨੀ ਦਊਂਗਾ। ਤੇ ਪਰ ਇਹ ਜਿਹੜੇ ਹੁਣ ਮੈਨੂੰ ਲੋਕੀ ਪਰੇਸ਼ਾਨ ਕਰਦੇ ਸੀ, ਇਹਨਾਂ ਦੇ ਪਰੇਸ਼ਾਨੀ ਕਰਕੇ ਮੈਂ ਤਾਂ ਮਰਨ ਚੱਲਾ ਸੀਗਾ, ਸੁਸਾਈਡ ਕਰਨ ਲੱਗਾ ਸੀਗਾ, ਕਿਉਂਕਿ ਮੇਰਾ ਜਿਹੜਾ ਹੈ ਨਾ, ਆਹ ਦੇਖੋ, ਮੈਂ ਆਪਣਾ ਸੁਸਾਈਡ ਨੋਟ ਆ ਲਿਖਿਆ ਹੋਇਆ ਜੀ। ਇਹ ਲੋਕ ਜਿਹੜੇ ਵਿੱਚ ਇਹਦੇ ਵਿੱਚ ਨਾਮ ਮੈਂ ਮੈਂਸ਼ਨ ਕੀਤੇ ਹੋਏ ਆ, ਇਹ ਮੈਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਸੀ। ਮੈਨੂੰ ਫੋਨ ਰਾਤ ਨੂੰ ਬਾਰਾਂ ਬਾਰਾਂ ਵਜੇ ਤੱਕ ਵੀ ਫੋਨ ਕਰਦੇ ਰਹੇ। ਸਵੇਰੇ ਛੇ ਵਜੇ ਤੇ ਮੈਨੂੰ ਇਹਨਾਂ ਨੇ ਪਰੇਸ਼ਾਨ ਕਰਨਾ ਸ਼ੁਰੂ ਕਰ ਦੇਣਾ ਵੀ ਇਹਨਾਂ ਨੇ ਮੈਨੂੰ ਇਹੀ ਕਹਿਣਾ ਵੀ ਮੈਂ ਤੈਨੂੰ ਇਹ ਕਰ ਦੂੰਗਾ, ਚਾਹੇ ਮਾਰ ਦੂੰਗਾ, ਜਾਨੋਂ ਮਾਰ ਦੂੰਗਾ, ਜੇ ਤੂੰ ਪੁਲਿਸ ਥਾਣੇ ਵੀ ਗਿਆ, ਸਾਡੇ ਉੱਥੇ ਤੱਕ ਵੀ ਪਹੁੰਚ ਜਾ, ਅਸੀਂ ਤੈਨੂੰ ਫੇਰ ਵੀ ਟੰਗਾ ਕੇ ਰਵਾਂਗੇ। ਮੈਂ ਹਾਰ ਕੇ ਇਹਨਾਂ ਤੋਂ ਸਾਰਿਆਂ ਤੋਂ ਪਰੇਸ਼ਾਨ ਹੋ ਕੇ ਮੈਂ ਮਰਨ ਚੱਲਾ ਸੀਗਾ, ਸੁਸਾਈਡ ਕਰਨ ਚੱਲਾ ਸੀਗਾ। ਤੇ ਉੱਥੇ ਮੈਨੂੰ ਬਾਬਾ ਜੀ ਮਿਲੇ। ਬਾਬਾ ਜੀ ਨੇ ਮੈਨੂੰ ਆਪ- ਮੇਰੇ ਸਿਰ ਤੇ ਹੱਥ ਰੱਖੇ, ਉਹ ਕਹਿੰਦੇ, ਕਾਕਾ, ਇਦਾਂ ਨਹੀਂ ਕਰੀਦਾ ਹੁੰਦਾ, ਇਹ ਜ਼ਿੰਦਗੀ ਆ, ਇਹਦੇ 'ਚ ਲੜੀਦਾ ਹੁੰਦਾ। ਤੂੰ ਮੇਰੇ ਨਾਲ ਚੱਲ, ਮੈਂ ਤੇਰੇ ਨਾਲ ਖੜਾ ਆ, ਜਿੱਥੇ ਤੈਨੂੰ ਇਨਸਾਫ ਦੀ ਲੋੜ ਆ ਮੈਂ ਪੂਰਾ ਦਵਾਉਂਗਾ। ਤੇ ਉਹਨਾਂ ਨੇ ਮੈਨੂੰ ਪੁਲਿਸ ਪ੍ਰਸ਼ਾਸਨ ਦਾ ਵੀ ਪੂਰਾ ਯੋਗਦਾਨ ਦੇ ਦਿੱਤਾ। ਉਹ ਕਹਿੰਦੇ ਵੀ ਫਗਵਾੜੇ ਦੀ ਜਿਹੜੀ ਪ੍ਰਸ਼ਾਸਨ ਆ, ਬਹੁਤ ਵਧੀਆ ਪ੍ਰਸ਼ਾਸਨ ਆ, ਜਿਹੜਾ ਇਨਸਾਫ ਹੋਊਗਾ ਇਨਸਾਫ ਦੀ ਗੱਲ ਕਰੋਗੇ ਤੇ ਪੁਲਿਸ ਸਾਰਾ ਤੇਰੇ ਨਾਲ ਪੂਰੀ ਕੋਆਪਰੇਟ ਕਰੂਗੀ, ਜਿੱਥੇ ਜੇ ਤੇਰੀ ਗਲਤੀ ਨਹੀਂ ਹੋਊਗੀ ਤੈਨੂੰ ਪਰੇਸ਼ਾਨ ਨਹੀਂ ਕੀਤਾ ਜਾਊਗਾ। ਤੇ ਇਹ ਸਾਰੀਆਂ ਜੋ ਵੀ ਮਸਲਿਆਂ ਦਾ ਹੱਲ ਕੋਲ ਬੈਠ ਕੇ ਸਾਰੇ ਸਹੀ ਢੰਗ ਨਾਲ ਕਰਾਂਗੇ।
ਤੇ ਸਰ, ਕਿੰਨੇ ਕੁ ਗਰੁੱਪ ਚੱਲਦੇ ਸੀ ਆਪਣੇ?
ਸਰ, ਗਰੁੱਪ ਤਾਂ ਮੇਰੇ ਚੱਲਦੇ ਸੀਗੇ, ਬਾਰਾਂ ਪੰਦਰਾਂ ਗਰੁੱਪ ਚੱਲਦੇ ਸੀਗੇ, ਪਰ ਲੋਕਾਂ ਦੀਆਂ ਹੁਣ ਕਮੇਟੀਆਂ ਜਿਨ੍ਹਾਂ ਨੂੰ ਮੈਂ ਦਿੱਤੀਆਂ, ਉਹ ਵੀ ਮੈਨੂੰ ਪੈਸੇ ਨਹੀਂ ਦੇ ਰਹੇ ਸੀ। ਪਿਛਲੇ ਛੇ ਮਹੀਨੇ ਤੋਂ ਮੈਨੂੰ ਪੈਸੇ ਨਹੀਂ ਸੀ ਦੇ ਰਹੇ। ਮੇਰੀ ਘੱਟੋ ਘੱਟ ਚਾਲੀ ਪੰਤਾਲੀ ਹਜ਼ਾਰ ਦੀ ਕਲੈਕਸ਼ਨ ਸੀ, ਉਹ ਜਿਹੜੀ ਘਟ ਕੇ ਚਾਰ ਪੰਜ ਹਜ਼ਾਰ ਰੁਪਏ ਸਿਰਫ ਰਹਿ ਗਈ। ਉਹ ਮੈਨੂੰ ਲੋਕੀ ਪਰੇਸ਼ਾਨ ਕਰਦੇ ਸੀ, ਦਸ ਦਸ ਜਾਣੇ ਮੇਰੇ ਕੋਲ ਇਕੱਠੀਆਂ ਕਮੇਟੀਆਂ ਮੰਗਦੇ ਸੀ, ਜਿਹੜੀਆਂ ਮੈਂ ਨਹੀਂ ਦੇ ਸਕਦਾ ਸੀਗਾ।
ਟੋ ਸਰ, ਟੋਟਲ ਅਮਾਉਂਟ ਕਿੰਨੀ ਕੁ ਸੀ ਜਿਹੜੀ ਦੇਣਦਾਰ?
ਜਿਹੜੀ ਦੇਣਦਾਰ ਅਮਾਉਂਟ ਆ ਟੋਟਲ ਕਿੰਨੀ ਕੁ ਹੈ ਜੀ?
ਦੇਣ ਦਾ ਅਮਾਉਂਟ ਸਰ ਜੀ ਬਹੁਤ ਘੱਟ ਆ, ਪਰ ਇਹਨਾਂ ਨੇ ਦੇਖੋ ਦਾ ਪਹਿਲਾਂ ਵੀਡੀਓ ਦੇ ਵਿੱਚ ਇਹਨਾਂ ਨੇ ਲੋਕਾਂ ਨੇ ਵੀ ਮੈਂਸ਼ਨ ਕੀਤਾ, ਇਹ ਇਹਨਾਂ ਨੇ ਕਮੈਂਟ ਵੀ ਲੋਕਾਂ ਨੇ ਕੀਤੇ। ਪਹਿਲਾਂ ਦੋ ਕਰੋੜ ਦੱਸਿਆ ਗਿਆ ਸੀ, ਫਿਰ ਪੰਜ ਕਰੋੜ ਤੇ ਆ ਗਏ, ਫਿਰ ਦਸ ਕਰੋੜ ਤੇ ਆ ਗਏ, ਹੁਣ ਪੰਦਰਾਂ ਕਰੋੜ ਤੱਕ ਚਲੇ ਗਏ ਆ। ਤੇ ਵਿੱਚ ਲੋਕੀ ਕਮੈਂਟ ਕਰਦੇ ਵੀ ਹੌਲੀ ਹੌਲੀ ਇਹਨਾਂ ਨੇ ਵਧਾ ਕੇ ਸੌ ਕਰੋੜ ਤੱਕ ਚੱਲ ਜਾਣਾ, ਜੇ ਜਿੰਨੀ ਕੁ ਦੇਣਦਾਰੀ ਉਨੀ ਕੁ ਰੱਖੋ। ਤੇ ਇਹ ਤਾਂ ਵਧਾ ਵਧਾ ਕੇ ਵਧਾ ਵਧਾ ਕੇ ਪੰਦਰਾਂ ਕਰੋੜ ਤੱਕ ਸਰ ਜੀ ਲੈ ਗਏ।
ਤੇ ਆਪਣਾ ਸ਼ਹਿਰ ਛੱਡਣ ਦਾ ਕੀ ਮਕਸਦ ਸੀਗਾ ਸਰ?
ਸਾਰੇ ਸ਼ਹਿਰ ਛੱਡਣ ਦਾ ਇਹੀ ਮਕਸਦ ਆ, ਮੈਨੂੰ ਰੋਜ਼ ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਸੀ। ਮੈਂ ਜਾਣੀ ਕਿ ਇੱਕ ਕਿਸਮ ਦਾ ਮਰਨ ਵਾਲੇ ਮਰਨ ਹੀ ਚੱਲਾ ਸੀ, ਮਰ ਹੀ ਗਿਆ ਸੀਗਾ। ਮੈਨੂੰ ਸਿਰਫ ਬਾਬਾ ਜੀ ਨੇ ਬਚਾ ਲਿਆ, ਇਹਨਾਂ ਦੇ ਕਰਕੇ ਮੈਂ ਇੱਥੇ ਬੈਠਾ ਆ, ਨਹੀਂ ਤੇ ਮੈਂ ਅੱਜ ਤੁਹਾਨੂੰ ਮੇਰਾ ਸੁਸਾਈਡ ਨੋਟ ਆ ਪਿਆ ਵਾ, ਮੈਂ ਮਰਿਆ ਹੀ ਮਿਲਣਾ ਸੀ।